ਆਖਿਆ, ਮਹਾਰਾਜ, ਮੈਨੂੰ ਤਾਂ ਜੋ ਕੁਝ ਮਰਜ਼ੀ ਕਹਿੰਦੀ, ਕੋਈ ਬਾਤ ਨਹੀਂ ਸੀ, ਪਰ ਇਹਨੇ ਤਾਂ ਗੁਰੂ ਘਰ ਵੱਲ ਉਂਗਲ ਕਰ ਦਿੱਤੀ। ਇਹਨੇ ਆਖਿਆ ਵੀ ਇਹ ਨਿਥਾਵਾ ਹੈ, ਬੇਨਵਾ ਹੈ। ਉਹ ਪਰਸ਼ੀਅਨ ਦੇ ਅਦੀਬ ਨੇ ਸ਼ਬਦ ਵਰਤੇ ਨੇ ਵੀ ਜਦੋਂ ਖੱਡੀ ਦੇ ਨਾਲ ਅੜ ਕੇ ਡਿੱਗੇ ਨਾ ਮਹਾਰਾਜ ਗੁਰੂ ਅਮਰਦਾਸ, ਤੇ ਜੁਲਾਹਾ ਪੁੱਛਦਾ ਸੀ ਕੌਣ ਹੈ, ਤਾਂ ਉਹ ਕਹਿੰਦੀ ਹੈ ਜੇ ਅਮਰੂ ਬੇਨਵਾ ਹੋਗਾ। ਸਦਾ ਹੈ ਭਟਕਤਾ ਫਿਰਤਾ, ਨਾ ਚੈਨ ਕਬਹੂੰ ਕਰਤਾ, ਬਕਾਰਾ ਹੋ ਤੋ ਐਸਾ ਹੋ। ਕਹਿੰਦੇ ਇਹੋ ਜਿਹਾ ਬਕਾਰਾ ਬੋਲੀ ਮਾਰੀ ਕਿ ਅੰਦਰ ਚੀਰ ਕੇ ਰੱਖ ਦਿੱਤਾ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਅੱਗੋਂ ਕਹਿੰਦੇ ਨੇ, ਚੁੱਪ ਕਰ ਐ ਪਗਲੀ, ਕਿਆ ਬਕਤੀ ਹੈ ਪੂਰੇ ਗੁਰੂ ਕੀ ਸ਼ਾਨ ਮੇਂ। ਆਪਣੇ ਲਈ ਨਹੀਂ ਕਿਹਾ ਵੀ ਮੇਰੇ ਲਈ ਕਹਿ ਰਹੀ ਹੈ। ਚੁੱਪ ਕਰ ਐ ਪਗਲੀ, ਕਿਆ ਬਕਤੀ ਹੈ ਪੂਰੇ ਗੁਰੂ ਕੀ ਸ਼ਾਨ ਮੇਂ, ਉਸ ਦਮ ਥੀ ਹੁਈ ਪਾਗਲ, ਇਸ਼ਾਰਾ ਹੋ ਤੋ ਐਸਾ ਹੋ। ਕਹਿੰਦੇ ਕੇਵਲ ਇਸ਼ਾਰਾ ਮਾਤਰ ਕੀਤਾ। ਮਹਾਰਾਜ ਕਹਿੰਦੇ ਨੇ, ਮੈਂ ਤਾਂ ਤਾਂ ਆਖਿਆ ਜੀ, ਮੈਂ ਤਾਂ ਹੁਣ ਥਾਂ ਵਾਲਾ, ਮੈਨੂੰ ਗੁਰੂ ਨਾਨਕ ਦੇ ਘਰ ਨੇ ਆਪਣੇ ਘਰ ਵਿੱਚ ਥਾਂ ਦਿੱਤੀ ਤੇ ਮੈਨੂੰ ਇਹ ਨਥਾਵਾ ਕਹਿੰਦੀ ਸੀ। ਮਹਾਰਾਜ ਕਹਿੰਦੇ, ਤੁਹਾਨੂੰ ਇਹਨਾਂ ਨਥਾਵਾ ਕਿਹਾ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਮਿਹਰਾਂ ਦੇ ਘਰ ਵਿੱਚ ਆਏ ਤੇ 12 ਵਰ ਸਾਡੇ ਇਤਿਹਾਸ ਨੇ ਲਿਖੇ ਨੇ ਜਿਹੜੇ ਮਹਾਰਾਜ ਨੇ ਉਸ ਵਕਤ ਬੋਲੇ। ਉਹ ਮਹਾਰਾਜ ਨੇ ਜਿਹੜੇ ਬਚਨ ਕਹੇ, ਸਾਹਿਬ ਕਹਿੰਦੇ ਨੇ, ਤੁਮ ਹੋ ਨਿਥਾਵੈ ਥਾਨ, ਤੁਮ ਹੋ ਨਿਥਾਵਨ ਥਾਨ, ਕਰੋ ਨਿਮਾਨੇ ਮਾਣ, ਨਿਤਾਣਿਆਂ ਦਾ ਤਾਣ, ਨਿਓਟਿਆਂ ਦੀ ਓਟ, ਨਿਧਰਿਆਂ ਦੀ ਧਰ, ਨਿਧੀਰਿਆਂ ਦਾ ਧੀਰ, ਪੀਰਾਂ ਦੇ ਪੀਰ। ਫਿਰ ਕਹਿੰਦੇ ਨੇ, ਦਿਆਲ ਗਈ ਬਹੋੜ, ਜਗਤ ਬੰਦੀ ਛੋੜ, ਭੰਨਣ ਘੜਨ ਸਮਰੱਥ, ਸਭ ਜੀਵ ਕਾ ਜਿਸ ਹੱਥ। ਮਹਾਰਾਜ ਗੁਰੂ ਸਾਹਿਬ ਜੀ ਨੇ ਏਡੀਆਂ ਦਾਤਾਂ ਬਖਸ਼ਾਈਆਂ। ਤੇ ਉਹ ਦਾਤਾ ਜੇ ਆਪਾਂ ਇਹ 12 ਦੇ 12 ਵੇਖੀਏ ਨਾ, ਯਤਨ ਕਰਾਂਗੇ ਸ਼ਾਮਾਂ ਦੇ ਦੀਵਾਨ ਵਿੱਚ ਕੁਝ, ਸਤਿਗੁਰੂ ਸੱਚੇ ਪਾਤਸ਼ਾਹ ਨੇ ਸਭ ਦਾਤਾਂ ਵੰਡੀਆਂ ਬੈਠ ਕੇ ਤਖਤ ਤੇ। ਇਹ ਰਹਿਮਤਾਂ, ਇਹ ਬਖਸ਼ਿਸ਼ਾਂ ਵਰਤਾਈਆਂ ਮਹਾਰਾਜ ਜੀ ਨੇ ਤਖਤ ਤੇ ਬੈਠ ਕੇ ਦਾਤਾਂ ਦਿੱਤੀਆਂ। ਜਿੱਥੇ ਭੱਟਾਂ ਨੇ ਗੁਰੂ ਕੀ ਉਪਮਾ, ਮਾਲਕ ਦੀ ਵਡਿਆਈ ਗਾਈ, ਆਪਾਂ ਸਵਈਏ ਪੜ੍ਹਦੇ ਹਾਂ, ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ, ਗੁਰ ਅਮਰਦਾਸ ਪਰਸੀਐ ਧਿਆਨ ਲਈਐ ਪਉ ਮੁੱਕੈ, ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁੱਕੈ। ਇਕ ਬਿਨ ਦੁੱਗਣ ਜੋ ਤਉ ਰਹੈ ਜਾਂ ਸੁਮੰਤਰ ਮਾਨਵੈ ਲਹੈ। ਜਲ ਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੈ ਮਿਲੈ।
ਉੱਥੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਗੁਰ ਅਮਰਦਾਸ, ਭੱਟਾਂ ਨੇ ਵੀ ਆਖਿਆ, ਗੁਰ ਅਮਰਦਾਸ ਕੀ ਅਕਥ ਕਥਾ ਹੈ। ਇੱਕ ਜੀ, ਜੀ ਦਾ ਅਰਥ ਇੱਥੇ ਜਿਹਬਾ ਆ ਗਈ, ਜੀਭ ਦੇ ਨਾਲ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜੀ ਕਛ ਕਹੀ ਨਾ ਜਾਏ। ਕਹਿੰਦੇ ਕਹੀ ਨਹੀਂ ਜਾ ਸਕਦੀ। ਤੇ ਕਵੀ ਦੇ ਬੋਲ, ਉਹਨੇ ਨਾ ਚਾਰ ਪੰਜ ਪੰਕਤੀਆਂ ਲਿਖੀਆਂ ਗੁਰੂ ਅਮਰਦਾਸ ਮਹਾਰਾਜ ਦੀ ਵਡਿਆਈ ਵਿੱਚ। ਉਹ ਪਹਿਲਾ ਸ਼ਬਦ ਵਰਤਦਾ ਹੈ, ਸੇਵਾ ਤੋਂ ਸ਼ੁਰੂ ਕੀਤਾ। ਕਹਿੰਦਾ, ਰੋਜ਼ ਬਿਆਸਾ ਤੋਂ ਭਰ ਗਾਗਰ, ਉਮਰ ਵਡੇਰੀ ਨੀਰ ਲਿਆਵੇ। ਆਏ ਖਡੂਰ ਵਿਖੇ ਸਤਿਗੁਰ ਨੂੰ ਪ੍ਰਾਤ ਸਮੇਂ, ਪ੍ਰਾਤ ਦਾ ਮਤਲਬ ਸਵੇਰੇ, ਪ੍ਰਾਤ ਸਮੇਂ ਇਸ਼ਨਾਨ ਕਰਾਵੇ। ਪ੍ਰਭਾਤ ਵੇਲੇ ਆ ਕੇ ਸਤਿਗੁਰਾਂ ਨੂੰ ਇਸ਼ਨਾਨ ਕਰਾਉਂਦੇ। ਰੋਜ਼ ਬਿਆਸਾ ਤੋਂ ਭਰ ਗਾਗਰ, ਉਮਰ ਵਡੇਰੀ ਨੀਰ ਲਿਆਵੇ। ਆਏ ਖਡੂਰ ਵਿਖੇ ਸਤਿਗੁਰ ਨੂੰ ਪ੍ਰਾਤ ਸਮੇਂ ਇਸ਼ਨਾਨ ਕਰਾਵੇ। ਗੁੱਸਾ ਦਾਤੂ ਦਾ ਲੱਤ ਬਣਿਆ, ਗੁਰੂ ਨਿਮਰਤਾ ਚਰਨ ਦਬਾਵੇ। ਅਕਬਰ ਸ਼ਾਹ ਭੁੱਲ ਮਾਣ ਵਡੱਤਣ, ਬਹਿ ਪੰਗਤ ਵਿੱਚ ਲੰਗਰ ਖਾਵੇ। ਕਹਿੰਦੇ ਭੱਟ ਜਨ ਭੱਲ ਕੋਲੋਂ ਜਦ ਪੁੱਛੀਏ, ਬਾਂਹ ਉੱਚੀ ਕਰ ਆਖ ਸੁਣਾਵੇ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਤੋ ਉਹ ਦਾਤਾ ਜਿਸ ਮਾਲਕ ਦੀ ਵਡਿਆਈ ਸ਼ੋਭਾ ਕਹੀ ਨਹੀਂ ਜਾ ਸਕਦੀ, ਐਸੇ ਦੀਨ ਦਿਆਲ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ, ਜਿਨ੍ਹਾਂ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਨੂੰ ਵਸਾ ਸਿੱਖੀ ਦਾ ਧੁਰਾ, ਜਿੱਥੇ 22 ਮੰਜੀਆਂ, 52 ਪੀੜ੍ਹੇ ਔਰ 17 ਰਾਗਾਂ ਦੇ ਵਿੱਚ ਮਹਾਰਾਜ ਜੀ ਨੇ ਗੁਰਬਾਣੀ ਉਚਾਰਨ ਕਰਕੇ, ਜਿੱਥੇ ਆਖਦੇ ਸਨ 70 ਸਾਲ ਦੀ ਆਰਬਲਾ ਵਾਲਾ ਤਾਂ ਮਤਹੀਣ ਹੋ ਜਾਂਦਾ ਹੈ। ਮਾਲਕ ਨੇ ਆਖਿਆ, ਤਖਤ ਤੇ ਬੈਠ ਕੇ ਗੁਰੂ ਦੇ ਨਾਲ ਜੁੜੇਗਾ, ਚੇਤਾ ਰੱਖੀਂ, ਇਸ ਆਰਬਲਾ ਵਿੱਚ ਵੀ ਆਨੰਦ ਦੇ ਗੀਤ ਗਾਏ ਜਾ ਸਕਦੇ। ਇਸ ਉਮਰਾਂ ਵਿੱਚ ਵੀ ਉਸ ਮਾਲਕ ਦੀ ਰਹਿਮਤ ਹੋ ਜਾਏ ਤੇ ਉਹਦਾ ਸਰੂਪ ਹੋਇਆ ਜਾ ਸਕਦਾ ਹੈ। ਤੋ ਐਸੇ ਸਤਿਗੁਰਾਂ ਦਾ ਅੱਜ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੈ, ਜਿਸ ਦਾਤੇ ਨੇ ਟਹਿਲ ਕਰਕੇ ਵਿਖਾਇਆ ਵੀ ਜੇ ਸੇਵਾ ਗੁਰੂ ਦੇ ਦਰ ਤੇ ਕਰਨੀ ਹੈ ਤਾਂ ਸੇਵਾ ਤੋਂ, ਟਹਿਲ ਤੋਂ ਮਹਿਲ ਜਿਹੜਾ ਆ ਉਹ ਪ੍ਰਾਪਤ ਹੁੰਦਾ। ਟਹਿਲ ਮਹਿਲ ਤਾ ਕੋ ਮਿਲੈ ਜਾ ਕੋ ਸਾਧ ਕਿਰਪਾਲ। ਕਹਿੰਦੇ ਜਿਹਦੇ ਉੱਤੇ ਗੁਰੂ ਮਿਹਰਬਾਨ ਹੋ ਜਾਏ, ਕਿਰਪਾ ਕਰ ਦਵੇ, ਫਿਰ ਉਹ ਮਾਲਕ ਦੇ ਮਹਿਲ ਦਾ ਵਾਸੀ ਬਣ ਜਾਂਦਾ ਹੈ। ਐਸੇ ਸਤਿਗੁਰੂ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਤਿੰਨਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ ਜੀ। ਗੁਰੂ ਪਾਤਸ਼ਾਹ ਮਹਾਰਾਜ ਮਿਹਰ ਕਰਨ, ਸਤਿਗੁਰਾਂ ਦਾ ਉਪਦੇਸ਼ ਸਾਡੇ ਜੀਵਨ ਦਾ ਹਿੱਸਾ ਬਣੇ। ਆਓ ਦੋ ਖਿੰਨ ਲਈ ਰਸਨਾ ਨੂੰ ਪਵਿੱਤਰ ਕਰਿਓ, ਫਿਰ ਸਮਾਪਤੀ ਹੈ ਜੀ।
ਉਪਮਾ ਤੋਹੇ ਬਣ ਆਵੈ, ਤੇਰੀ ਉਪਮਾ ਤੋਹੇ ਬਣ।